ਸਾਡੇ ਮੂੰਹ ਜਿੱਡੇ ਤਾਂ ਹੈਗੇ ਨੇ ਇੱਥੇ ਫਰੂਟ, ਦੋ ਚੀਜ਼ਾਂ ਨਾਲ ਹੀ ਪਲੇਟ ਭਰ ਗਈ।
ਬਹੁਤ ਵੱਡੀ ਗੱਲ ਇੱਥੇ ਆਉਣ ਤੇ ਪਤਾ ਕੀ, ਬਹੁਤ ਕੁਝ ਸਿੱਖਣ ਨੂੰ ਮਿਲਿਆ। ਸੇਬ ਦੀ ਕਟਿੰਗ, ਸਾਰੇ ਫਰੂਟਾਂ ਦੀ ਕਟਿੰਗ ਸਿੱਖੀ ਤੇ ਡਰੈਗਨ ਦੀ ਬਹੁਤ ਸੌਖੀ ਕਟਿੰਗ।
ਬੀਤ ਦੇ ਕਹਿਣ ਦਾ ਮਤਲਬ ਇਹ ਹੈ ਕਿ ਹੁਣ ਪੰਜਾਬ 'ਚ ਜਾ ਕੇ ਜੇ ਰੇਹੜੀ ਵੀ ਲਾ ਲਈਏ ਤਾਂ ਵੀ ਕਾਮਯਾਬ ਆ।
ਤਾਂ ਵੀ ਕੋਈ ਚੱਕਰ ਨਹੀਂ, ਕਰ ਲਾਂਗੇ। ਸੋ ਕੰਮ ਕੋਈ ਛੋਟਾ ਵੱਡਾ ਨਹੀਂ, ਸੋ ਕਰਨਾ ਚਾਹੀਦਾ ਸਾਰੇ। ਸੋ ਪ੍ਰਮਾਤਮਾ ਪਤਾ ਨਹੀਂ ਕਿਹੜੇ ਰੰਗਾਂ 'ਚ ਰਾਜੀ ਹੈ ਤੇ ਕਦੋਂ ਕਿੱਥੇ ਲਿਆਵੇ ਤੇ ਕਦੋਂ ਕਿੱਥੇ ਲਿਆਵੇ।
ਆ ਪਲੇਟ ਚੱਕੀ ਇੱਕ ਵਾਰੀ ਉੱਤੇ, ਪਲੇਟ ਚੱਕੀ।
ਇਸ ਕਰਕੇ ਸਾਰੇ ਕੰਮ ਹਾਂ, ਸੋ ਸਾਰੇ ਇਸ ਕਰਕੇ ਕੰਮ ਸਾਰੇ ਕਰਨੇ ਸਿੱਖਣੇ ਚਾਹੀਦੇ ਨੇ।
ਆ ਜਾਓ ਬਾਈ, ਖਾਣੇ ਹੋ ਜਿਸਨੇ ਵੀ ਫਰੂਟ।
ਪਰਮਾਤਮਾ ਹੀ ਨਹੀਂ ਪਤਾ ਕਦੋਂ ਕਿਹੜਾ ਕੰਮ ਕਿੱਥੇ ਕਰਨਾ ਪੈ ਜੇ। ਸੋ
बच्चा कुचा भी नहीं छोड़ेंगे इसने भी, कति क्लीन कर देंगे।
ਧਿਆਨ ਰੱਖੀਏ,
ਚੱਕੂ ਵੀ ਮਾਰਦਾ ਵੱਡਾ ਹੈ।
ਘਣਾ ਵੱਡਾ ਰੱਖਾ।
ਭਰ ਗਈ ਪਲੇਟ, ਜਿਸ ਜਿਸਨੇ ਖਾਣੇ ਆ ਆ ਜਾਓ।
ਤੋ ਆ ਜਾਓ ਬਾਈ। ਸੋ ਕਮੈਂਟ ਕਰ ਦਿਓ।
और ये ਮੈਸੇਜ ਮਤ ਕਰਿਓ ਕਿ ਦੇ ਜੋ।
ਸੋ ਕਟਿੰਗ ਦੱਸੋ ਕਿੱਦਾਂ ਲੱਗੀ ਕਮੈਂਟ 'ਚ ਕਰਕੇ ਫਲ ਦੀ, ਠੀਕ ਹੈ, ਫਰੂਟ ਦੀ। ਮੈਂ ਚੱਲਿਆ, ਓਕੇ ਬਾਏ, ਟੇਕ ਕੇਅਰ।
ਖਾ ਲਓ ਜਿਹਨੇ ਜਿਹਨੇ ਖਾਣੇ ਆ।
ਹਾਂ,
ਬੀਤਾ ਚੱਲਿਆ ਉੱਠ ਕੇ, ਹੁਣ ਪਲੇਟ ਰਹਿ ਗਈ ਮੇਰੇ ਕੋਲੇ।
ਸੋ ਕਾਲਾ ਨੂਣ ਪਾਓ ਤੇ ਕਰੋ।
ਕੀ ਬਾਤ ਹੈ, ਕੀ ਬਾਤ ਹੈ।